ਕਾ ਕਿਥੇ ਹੋ ਮੈਂ ਮਾਡਲ ਹੁਦੀ ਬਾਹਰਲੇ ਬੰਦੇ ਫੜੇ ਆਂ ਛਿੰਡੇ ਦੇ ਬੰਦੇ ਲੋਕਾਂ ਨੂੰ ਫਰਦੋਵਾਰਾਂ ਨੇ ਕੱਢਦੇ ਲੋਕਾਂ ਨੂੰ ਮਾਡਲ ਦਾ ਫਰਦੋਵਾਰ ਹੈ ਹਾਂਜੀ ਬਹੁਤ ਬੜੀ ਤੇ ਭੱਜ ਗਿਆ ਇੱਕ ਬੰਦਾ ਦੋ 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 ਨਾਲ ਜਲਦੀ ਭੇਜੋ ਭਾਜੀ ਪਲੀਜ਼ ਇੱਕ ਵਾਰੀ ਪੁਛਾ ਦੇ ਬੀਕ ਕਾਲਿੰਗ ਕਰਾ ਦਿਓ ਕੋਈ ਲੜਾਈ ਝਗੜਾ ਨਾ ਚੰਗਾ ਨਹੀਂ ਪਿਆਰ ਨਾਲ ਜਿਵੇਂ ਮੱਝੀ ਲੋਕ ਬੋਲਦੇ ਕੋਈ ਤੁਹਾਨੂੰ ਜੇ ਕਿਤੇ ਹੋਰ ਹੋਵੇ ਮੈਨੂੰ ਪਤਾ ਆਹੋਂ ਦੇ ਗਏ ਇਹ ਨੇਰੀ ਹੈ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈਗਾ ਇਹ ਨਾਲ ਕਮਿਸ਼ਨ ਹੋ ਗਿਆ ਹੈ। ਇਹ ਦੱਤੇ ਹਨ ਵਰਕਿੰਗ ਮੀਟਿੰਗ। ਜਿੰਨੇ ਦੱਤੇ ਆ ਗਏ ਮੂ। ਦਿੱਤਾ ਗਿਆ ਮੂਰੇ ਪੰਜਾਬ ਨੂੰ। ਦਿੱਤਾ ਗਿਆ ਮੂਰੇ ਪੰਜਾਬ ਨੂੰ। 10 ਕਿੰਤਾ ਕੀ ਹੈ? ਉਹ ਤਾਂ ਪਤਾ ਹੈ। ਛੋਟੇ ਖਾਦੇ ਚੋਰ। ਤੁਹਾਨੂੰ ਮਮਾ ਲੋਕਾਂ ਨੇ ਬਣਵੇਂ ਐਮਐਲਏ ਬਣਾਏ। ਬਣਵੇਂ ਐਨਐਲਐ। ਇਹ ਪੰਜਾਬ ਦੇ ਲੋਕਾਂ ਦੇ ਢੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਤੋਂ ਬਣਵੇਂ ਐਮਐਲਏ ਬਣਾਏ। ਗਰੀਬਾਂ ਨੇ ਬਣਵੇਂ ਐਮਐਲਏ। ਐ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟ ਲਿਆ ਤੁਸੀਂ। ਅਜਾਸ਼ਾ ਕਰ ਰਹੇ ਹੋ ਅਮਰਜੀਤ ਇਹਨਾਂ ਦੇ ਬਾਹਰ ਲੋਕਾਂ ਦੇ ਕੋਲ ਜਾ ਰਹੇ ਨੇ ਵੀ ਬੇਦਰ ਪੜਾ ਰਹੇ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗਾਂ ਨੂੰ ਮੈਂ ਚਾਹਣਾ ਤੁਹਾਡੇ ਵੱਸੇ ਤੁਹਾਡੀ ਫੋਟੋ ਆ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਪੋਲੇ ਪਾਲੇ ਨੂੰ ਝੰਕਾਰੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਨਮਰਦੀਪ ਸਿੰਘ ਰਾਜਨ ਪੰਜਾਬ ਜਲ ਸروਤ ਪਰਮਦਰ ਡਾਇਰੈਕਟਰ ਹਾਂ ਕਿੱਥੇ ਹੋ ਸੰਨੀ ਅਲਵਾਲੀਆ ਸੰਨੀ ਅਲਵਾਲੀਆ ਕਿੱਥੇ ਹੋ ਮਗਾਬ ਨਮਾ ਸੰਨੀਆ ਨੂੰ ਕਵੀਰ ਸਾਹਿਬ ਹਾਂ ਕੋਈ ਖਮੀਰਾ ਨਹੀਂ ਨਾ ਹਾਂ ਤੁਹਾਨੂੰ ਕਹਦੇ ਨੇ ਸੰਨੀ ਇਹਦਾ ਨਾ ਜੀ ਇਹ ਦੇਖੋ ਜੀ ਗੁਰਚੇ ਬੁਲਾਏ ਨੀ ਬਟਿੰਡੇ ਤੋਂ ਜੋੜ ਲੈ ਕੇ ਪਿੱਛੇ ਲੋਕਾਂ ਨੂੰ ਕਿੱਥੇ ਦੇ ਸਨੀ ਅਲੂ ਵਾਲੀਆ ਬੁਲਾਉਂ ਤੇ ਮੇਰੇ ਵੀ ਮੇਰਾ ਬਲਵਾਰ ਹੈ ਇਹ ਵੀ ਮੇਰਾ ਬਲਵਾਰ ਹੈ ਆ ਜ ਆਮਰੀ ਬੱਥੇ ਹੈ ਇਹਨਾਂ ਨਾਲ ਪਿਆਰ ਹੈ ਸੁੱਰੀ ਆ ਕੇ ਭੂਤਾਂ ਦੇ ਬਹਿ ਗਏ ਹੋ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਬੈਠਾ ਭੂਤ ਤੇ ਬੈਠਾ ਤੇਰੀ ਫੋਟੋ ਮੈਂ ਮਤਲਬ ਨੱਪਣਾ ਨਹੀਂ ਮਤ ਕੰਡਾ ਬੜਾ ਜੀ ਹਾਂ ਸਨੀ ਅਲੂ ਵਾਲੀਆ ਨਾਲ ਸੰਨੀ ਆਲੂ ਵਾਲੀਆ ਚੀਰਮੈਨ ਸੀ ਰਿਪੋਰਟ ਦਾ ਬੋਰੀ ਫੋਟੋ ਹੈ ਸੋ ਭੱਜ ਗਿਆ ਇਹ ਰਹਿ ਗਿਆ ਸੰਨੀ ਆਲੂ ਵਾਲੀਆ ਉਹ ਭੱਜ ਗਿਆ ਸੰਨੀ ਆਲੂ ਵਾਲੀਆ ਉਹਦੀ ਫੋਟੋ ਸੀਗੀ ਨਾ ਆ ਗਈ ਮੇਰੇ ਕੋ ਭਾਜੀ ਮੈਂ ਤਾਂ ਖੈਂਟਾ ਲੱਭਣ ਰਿਹਾ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੋਕਾਂ ਨੂੰ ਲਵਾਉਂਦੇ ਕਿੱਥੇ ਉਹ ਕੈਮਰੇ ਲੱਗੇ ਨੇ ਕਿੱਥੇ ਪੱਛਪ ਕੈਮਰੇ ਲੱਗੇ ਆ ਮਰਜੇਗਾ ਤੂੰ ਨਾ ਬੋਲ ਹਾਂਜੀ ਉਸੇ ਲੋਕਾਂ ਨੂੰ ਕੀ ਸੰਭਾਲ ਦਿਓਗੇ ਪੰਜਾਬ ਦੇ ਲੋਕ ਲੋਰੇ ਤਹੀ ਤਹੀ ਕਰ ਰਹੇ ਨੋਕਿਆਂ ਦੇ ਅੰਦਰ ਲੋਕਾਂ ਨੂੰ ਲੋਕਾਂ ਦੇ ਗਾ ਰੋਜ਼ਗਾਰ ਦੇ ਦਿੰਦੇ ਅੜੀ ਕਾਰੋਂ ਸਾਈਡ ਕੋਰਨਰ ਤੋਂ ਕੱਢ ਕੇ ਲੈ ਗਏ ਜੀ ਆਇਆਂ ਜਿੰਦਾਬਾਣੀ ਕੱਢੀ ਆਪਾਂ ਬੈਠੇ ਚੜਨੇ ਕੇ ਦਾ ਪੰਜ ਜਿਹੜਾ ਅੰਦਰ ਬਾਹਰਲਾ ਬੰਦਾ ਲੋਕਲ ਆਪਣੇ ਭਰਾ ਆ ਸਾਰੇ ਜਿੰਨੇ ਲੋ ਜਿਹੜੀ ਮੇਰੀ ਪਾਰਟੀ ਦੇ ਬੰਦੇ ਮੈਂ ਸਾਡੀ ਕੋਈ ਗੱਲ ਨਹੀਂ ਕਿਹਦਾ ਬਾਹਰਲਾ ਬੰਦਾ ਨਹੀਂ ਬੈਠਾ ਲੋਕਾਂ ਨੇ ਪਾਜੀ ਅਲਗ-ਅਲਗ ਵਿਚਾਰ ਕੀ ਹੋਗੇ ਦੁਨੀਆਂ ਦੀ ਮਰਜ਼ੀ ਹੈ ਬਾਰ ਬੰਦਾ ਨਹੀਂ ਬੈਠਦਾ ਸਾਰੇ ਬੰਦੇ ਨਾਰੂਟੋ ਨੇ ਰਾਤੀ ਆਵੇ ਉਹਨੂੰ ਅਮਰੀਕੀ ਪਾਜੀ ਗੱਲ ਹੈ ਮੋਰ ਜੀ ਨੂੰ ਮਰਜ਼ੀ ਦੁਨੀਆ ਬਾਹਰ ਦੁਨੀਆ ਦਾ ਨਾ ਨਾ ਕਰੋ ਬਾਹਰਲੇ ਬੰਦੇ ਆ ਗਏ ਸੰਸਦੇ ਜੱਲੋ ਹਾਂ ਇਹਦਾ ਫੋਨ ਵੀ ਹੁਣ ਉੱਥੇ ਬਰਮਤ ਹੋ ਗਿਆ ਹੋਇਆ ਕੀ ਤੁਸੀਂ ਕਰਦੇ ਕੀ ਬੇਬਦਮਾਸ਼ੀ ਆ ਕੇ ਇੱਥੇ ਸੂਈ ਭੈਣ ਨੂੰ ਡਰਾ ਰਹੇ ਹੋ ਇਹ ਤਾਂ ਡੀਨ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਓ ਬਾਵਾ ਜੀ ਤੁਸੀਂ ਇੱਥੇ ਰਹੋ ਪਹਿਲਾਂ ਪੁਲਿਸ ਕੋਲ ਆ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਰਿਹਾ ਹਾਂ ਰੰਗਲਾੜ ਬੜੇ ਮੈਂ ਬੈਠੀ ਨਹੀਂ ਬੈਠੀ ਜਿਹੜੂ ਦੇਖੋ ਕੋਣ ਹੈ ਗਗਨ ਸਾਹਿਬ ਉਹ ਨਾਲ ਜੀ ਬਤਾ ਉਹਨੇ ਕਲਮਾ ਸੇਹੇ ਤਾਂ ਕੀ ਹੋਇਆ ਇਹ ਨਹੀਂ ਭਾਈ ਬੈਠੋ ਸਭ ਤੋਂ ਪਹਿਲਾਂ ਪੰਜ ਦੇ ਨਾਮ ਤੇ ਕਹਿੰਦਾ ਆ ਗਿਆ ਅਸੀਂ ਅੱਗੇ ਨਾ ਕਰ ਕਰਾਉਣ ਦੇ ਤੇ ਇਹ ਬਲਾਤ ਘੁੰਮਣ ਤੋਂ ਮੰਨ ਬਲਾ ਕਰਦੇ ਤੁਹਾਨੂੰ ਕੀ ਆਪਾਂ ਤਾਂ ਕਿਹੜੇ ਲੋਕਾਂ ਨੂੰ ਜਵਾਬ ਦੇਵਾਂਗੇ ਬੱਲੇ ਬੱਲੇ ਲੱਭਣੀ ਦਿੰਦੇ ਬਾਅਦ ਨੂੰ ਗਲਤੀ ਕਿਹਦੇ ਰਹਿ ਗਏ ਸੁਲਤਾਨਾ ਕਲੇ ਵੜਦੇ ਆ ਆਹ ਲਾਓ ਲੋਕੀ ਉਹ ਵੀ ਲਾ ਲਓ ਇੱਧਰ ਲਾਉਂਦੇ ਕੋਈ ਤਾਂ ਨਹੀਂ ਰੋਕਦਾ